ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੇ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਵੱਖ-ਵੱਖ ਪੋਸਟਾਂ ਰਹਿਣ ਵਾਲੀਆਂ, ਜਿਹਦੇ ਲਈ ਅੱਠਵੀਂ ਪਾਸ, ਦਸਵੀਂ ਪਾਸ ਤੇ ਉੱਚ ਯੋਗਤਾ ਰੱਖਣ ਵਾਲੇ ਕੈਂਡੀਡੇਟ ਵੀ ਅਪਲਾਈ ਕਰ ਸਕਣਗੇ। ਡਿਟੇਲਡ ਨੋਟੀਫਿਕੇਸ਼ਨ ਤੁਹਾਡੇ ਲਈ ਲੈ ਕੇ ਆਏ ਹਾਂ। ਸਾਰਾ ਨੋਟੀਫਿਕੇਸ਼ਨ ਵੀਡੀਓ ਸਾਂਝਾ ਕਰਾਂਗੇ। ਵੀਡੀਓ ਨਾਲ ਸ਼ੁਰੂ ਤੋਂ ਲੈ ਕੇ ਅੰਤ ਤੱਕ ਜੁੜੇ ਰਹੋ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤਾਂ ਕਿ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਇਸੇ ਤਰ੍ਹਾਂ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਣੇ ਜੀ। ਵੱਖ-ਵੱਖ ਪੋਸਟਾਂ ਜਾਰੀ ਕੀਤੀਆਂ ਗਈਆਂ। ਸਭ ਤੋਂ ਪਹਿਲਾਂ ਪੋਸਟਾਂ ਦੀ ਗੱਲ ਕਰਦੇ ਹਾਂ। ਆਫਿਸ ਇੰਚਾਰਜ ਇੱਕ ਪੋਸਟ ਹੈ ਜੀ। ਯੋਗਤਾ ਇਹਦੇ ਲਈ ਆਰਮਡ ਫੋਰਸਸ ਤੋਂ ਰਿਟਾਇਰਡ, ਜੇਸੀਓ ਰੈਂਕ ਤੋਂ ਸੇਵਾ ਮੁਕਤ ਸੈਨਿਕ ਹੋਵੇ, ਕਲੈਰੀਕਲ ਐਜੂਕੇਸ਼ਨ ਕ੍ਰੌਪਸ ਤੋਂ ਰਿਟਾਇਰਡ ਜਾਂ ਸੰਬੰਧਿਤ ਅਸਾਮੀ ਦੇ ਤਜਰਬੇਕਾਰ ਬਿਨੈਕਾਰ ਨੂੰ ਤਰਜੀਹ ਦਿੱਤੀ ਜਾਊਗੀ। ਪੱਚੀ ਹਜ਼ਾਰ ਰੁਪਈਆ ਸੈਲਰੀ ਪਰ ਮੰਥ ਮਿਲੂਗੀ ਜੀ। ਅੱਗੇ ਜੀ ਕਲਰਕ ਡੇਟਾ ਐਂਟਰੀ ਆਪਰੇਟਰ ਇੱਕ ਪੋਸਟ ਹੈ। ਗ੍ਰੈਜੂਏਸ਼ਨ ਜੇਕਰ ਤੁਸੀਂ ਕੀਤੀ, ਅੰਗਰੇਜ਼ੀ ਅਤੇ ਪੰਜਾਬੀ ਟਾਈਪਿੰਗ ਸਪੀਡ ਤੀਹ ਸ਼ਬਦ ਪ੍ਰਤੀ ਮਿੰਟ ਰਾਵੀ ਦੇ ਵਿੱਚ ਕਰ ਸਕਦੇ ਹੋ। ਆਈਐਸਓ ਮਾਨਤਾ ਪ੍ਰਾਪਤ ਇੱਕ ਸੌ ਵੀਹ ਘੰਟੇ ਦਾ ਕੰਪਿਊਟਰ ਕੋਰਸ ਤੁਹਾਡੇ ਕੋਲ ਹੈਗਾ ਤੇ ਅਕਾਊਂਟ ਦੀ ਜਾਣਕਾਰੀ ਹੈ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਸਾਬਕਾ ਫੌਜੀ ਤਜਰਬੇਕਾਰ ਬਿਨੈਕਾਰ ਨੂੰ ਪਹਿਲ ਹੋਊਗੀ ਜੀ। ਵੀਹ ਹਜ਼ਾਰ ਰੁਪਇਆ ਉੱਕਾ ਪੁੱਕਾ ਸੈਲਰੀ ਰਹਿਣ ਵਾਲੀ ਹੈ ਜੀ। ਨੈਕਸਟ ਹੈ ਜੀ ਸਵੀਪਰ ਕਮ ਸਫਾਈ ਸੇਵਕ ਇੱਕ ਪੋਸਟ ਹੈ। ਅੱਠਵੀਂ ਪਾਸ, ਸਾਬਕਾ ਫੌਜੀ ਤਜਰਬੇਕਾਰ ਬਿਨੈਕਾਰ ਨੂੰ ਤਰਜੀਹ ਦਿੱਤੀ ਜਾਊਗੀ। ਬਾਰਾਂ ਹਜ਼ਾਰ ਰੁਪਈਆ ਉੱਕਾ ਪੁੱਕਾ ਸੈਲਰੀ ਰਹੂਗੀ ਜੀ ਇਸ ਪੋਸਟ ਦੇ ਲਈ। ਤਾਂ ਇਹਨਾਂ ਅਸਾਮੀਆਂ ਲਈ ਅਪਲਾਈ ਕਰਨ ਦੀ ਆਖਰੀ ਮਿਤੀ ਬਾਈ ਦਸੰਬਰ ਦੋ ਹਜ਼ਾਰ ਤੇਈ ਹੈ। ਯੋਗ ਉਮੀਦਵਾਰ ਆਪਣੀ ਪ੍ਰਤੀ ਬੇਨਤੀ ਸਮੇਤ ਯੋਗਤਾ ਸਰਟੀਫਿਕੇਟ ਦੀਆਂ ਕਾਪੀਆਂ ਨੱਥੀ ਕਰਕੇ ਨਿੱਜੀ ਤੌਰ ਤੇ ਜ਼ਿਲ੍ਹਾ ਰੱਖਿਆ ਸੇਵਾਵਾਂ ਭਲਾਈ ਦਫ਼ਤਰ ਪਟਿਆਲਾ ਵਿਖੇ ਨਿਰਧਾਰਤ ਮਿਤੀ ਤੋਂ ਪਹਿਲਾਂ ਪਹਿਲਾਂ ਦੋ ਨਿਰਧਾਰਤ ਮਿਤੀ ਤੋਂ ਪਹਿਲਾਂ ਪਹਿਲਾਂ ਸਵੇਰੇ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਜਮ੍ਹਾਂ ਕਰਵਾ ਸਕਣਗੇ। ਨਿਰਧਾਰਤ ਮਿਤੀ ਤੋਂ ਬਾਅਦ ਪ੍ਰਤੀ ਬੇਨਤੀ ਮੰਨਣਯੋਗ ਨਹੀਂ ਹੋਵੇਗੀ। ਇਹਨਾਂ ਅਸਾਮੀਆਂ ਲਈ ਇੰਟਰਵਿਊ ਅਤੇ ਟੈਸਟ ਦੀ ਮਿਤੀ ਛੱਬੀ ਦਸੰਬਰ ਦੋ ਹਜ਼ਾਰ ਤੇਈ ਨੂੰ ਸਵੇਰੇ ਦਸ ਵਜੇ ਜ਼ਿਲ੍ਹਾ ਰੱਖਿਆ ਸੇਵਾਵਾਂ ਭਲਾਈ ਦਫ਼ਤਰ ਪਟਿਆਲਾ ਵਿਖੇ ਰਹੂਗੀ ਜੀ, ਰੇਲਵੇ ਸਟੇਸ਼ਨ ਦੇ ਨੇੜੇ ਪਟਿਆਲਾ ਵਿਖੇ। ਤਾਂ ਯੋਗ ਉਮੀਦਵਾਰ ਆ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਤੇ ਵਿੱਦਿਅਕ ਸਰਟੀਫਿਕੇਟ, ਅਸਲ ਦਸਤਾਵੇਜ਼ ਸਮੇਤ ਇੱਕ ਪਾਸਪੋਰਟ ਸਾਈਜ਼ ਫੋਟੋ ਲੈ ਕੇ ਨਿਰਧਾਰਤ ਮਿਤੀ ਅਤੇ ਸਥਾਨ ਤੇ ਪਹੁੰਚਣਾ ਯਕੀਨੀ ਬਣਾਇਓ। ਇੰਟਰਵਿਊ ਤੇ ਹਾਜ਼ਰ ਹੋਣ ਲਈ ਕਿਸੇ ਤਰ੍ਹਾਂ ਦਾ ਕੋਈ ਭੱਤਾ ਨਹੀਂ ਦਿੱਤਾ ਜਾਊਗਾ। ਤਾਂ ਇਹਨਾਂ ਦੀ ਈਮੇਲ ਆਈਡੀ ਵੀ ਦਿੱਤੀ ਹੋਈ ਹੈ ਤੇ ਫੋਨ ਨੰਬਰ ਵੀ ਦਿੱਤੇ ਹੋਏ, ਤੁਸੀਂ ਸੰਪਰਕ ਵੀ ਕਰ ਸਕਦੇ ਹੋ ਇਹਨਾਂ ਨਾਲ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।